Bikram Majithia ਨੇ ਮੁੜ ਭਗਵੰਤ ਮਾਨ ਨੂੰ ਘੇਰ ਲਿਆ ਹੈ। ਮਜੀਠੀਆ ਨੇ ਸੋਸ਼ਲ ਮੀਡੀਆ ਤੇ ਕੁਝ ਤਸਵੀਰਾਂ ਸਾਂਝੀਆਂ ਕਰਦੇ ਲਿਖਿਆ, ਦਮਗਜ਼ੇ 50,000 ਮੁਲਾਜ਼ਮ ਭਰਤੀ ਕਰਦੇ ਨੇ। ਅਸਲੀਅਤ 'ਚ ਗੱਪੀ ਮੁੱਖ ਮੰਤਰੀ ਨੂੰ ਪਤਾ ਹੀ ਨਹੀਂ ਕਿ 3 ਸਾਲਾਂ ਵਿੱਚ ਭਰਤੀ ਹੋ ਕਿਵੇਂ ਰਹੀ ਹੈ। ਸੁਪਰੀਮ ਕੋਰਟ ਤੱਕ ਕੇਸ ਹਾਰ ਗਈ ਭਗਵੰਤ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਸਰਕਾਰ। ਦਿੱਲੀ ਦੀ ਜੀ ਹਜ਼ੂਰੀ ਤੋਂ ਵਿਹਲ ਮਿਲੇ ਤਾਂ ਪਤਾ ਚੱਲੇ ਕਿ ਪੰਜਾਬ 'ਚ ਚੱਲ ਕੀ ਰਿਹਾ ਹੈ। ਨਤੀਜਾ, ਸਾਰੀ ਭਰਤੀ ਤੇ ਮੁਕੰਮਲ ਰੋਕ ਚੱਲ ਰਹੀ, ਭਰਤੀ ਵੀ ਰੋਕੀ, ਨਿਰਧਾਰਿਤ ਪ੍ਰੀਖਿਆ ਕੀਤੀਆਂ ਮੁਲਤਵੀ। ਝੂਠੇ ਮੁੱਖ ਮੰਤਰੀ, 3 ਸਾਲਾਂ ਵਿੱਚ ਸੂਬੇ ਸਿਰ 1 ਲੱਖ ਕਰੋੜ ਰੁਪਏ ਤੋਂ ਜ਼ਿਆਦਾ ਕਰਜ਼ਾ ਚੜ੍ਹਾਉਣ ਤੋਂ ਇਲਾਵਾ ਤੁਸੀਂ ਕੱਖ ਨਹੀਂ ਕੀਤਾ। ਇਹ ਤੁਹਾਡੀ ਅਸਲੀਅਤ ਹੈ। ਪੰਜਾਬ ਦਾ ਤੁਸੀਂ ਬੇੜਾ ਗਰਕ ਕਰਕੇ ਰੱਖ ਦਿੱਤਾ। ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਤਾਂ ਦੇਖਿਆ ਤੁਸੀਂ ਕਿਵੇਂ Bikram Majithia ਨੇ ਭਗਵੰਤ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ ਘੇਰਿਆ। ਦਰਅਸਲ ਬੀਤੇ ਕੱਲ੍ਹ ਯਾਨੀ ਵੀਰਵਾਰ ਨੂੰ ਭਗਵੰਤ ਮਾਨ ਵੱਲੋਂ ਪੰਜਾਬ ਦੇ ਨੌਜਵਾਨਾਂ ਲਈ ਪੰਜਾਬ ਪੁਲਿਸ ਵਿਭਾਗ 'ਚ ਕੁੱਲ 1746 ਨਵੀਆਂ ਵੈਕੰਸੀਆਂ ਕੱਢੀਆਂ ਗਈਆਂ ਨੇ, ਜਿਸ ਦਾ ਐਲਾਨ ਭਗਵੰਤ ਮਾਨ ਵੱਲੋਂ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ ਗਿਆ ਸੀ। ਭਗਵੰਤ ਮਾਨ ਨੇ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਕਰਦੇ ਲਿਖਿਆ ਸੀ, ਵਾਅਦੇ ਮੁਤਾਬਿਕ ਪੰਜਾਬ ਪੁਲਿਸ ਵਿਭਾਗ 'ਚ ਕੁੱਲ 1746 ਨਵੀਂ ਵੈਕੰਸੀਆਂ ਕੱਢੀਆਂ ਗਈਆਂ ਨੇ। 21 ਫਰਵਰੀ ਤੋਂ 13 ਮਾਰਚ ਤੱਕ ਨੌਜਵਾਨ ਅਪਲਾਈ ਕਰ ਸਕਦੇ ਨੇ। ਜ਼ਿਲ੍ਹਾ ਕਾਡਰ ਤੋਂ 1261 ਅਤੇ ਹਥਿਆਰਬੰਦ ਕਾਡਰ ਤੋਂ 485 ਵੈਕੰਸੀਆਂ ਤੇ ਭਰਤੀ ਕੀਤੀ ਜਾਵੇਗੀ। ਸਾਡੀ ਸਰਕਾਰ ਦਾ ਮਕਸਦ ਰੰਗਲਾ ਪੰਜਾਬ ਬਣਾਉਣਾ ਹੈ, ਜਿਸ ਵਿੱਚ ਨੌਜਵਾਨ ਦੀ ਭੂਮਿਕਾ ਸਭ ਤੋਂ ਅਹਿਮ ਹੈ ਤੇ ਇਹ ਸੁਪਨਾ ਨੌਜਵਾਨਾਂ ਨੂੰ ਵੱਧ ਤੋਂ ਵੱਧ ਰੋਜ਼ਗਾਰ ਦੇਣ ਲਈ ਹੀ ਪੂਰਾ ਹੋ ਸਕਦਾ ਹੈ। ਆਉਣ ਵਾਲੇ ਦਿਨਾਂ 'ਚ ਹੋਰ ਵੀ ਸਰਕਾਰੀ ਨੌਕਰੀਆਂ ਨੌਜਵਾਨਾਂ ਦੀ ਉਡੀਕ ਕਰ ਰਹੀਆਂ ਨੇ, ਵੇਰਵੇ ਜਲਦ ਸਾਂਝੇ ਕਰਨਗੇ। ਤਾਂ ਭਗਵੰਤ ਮਾਨ ਦੇ ਇਸ ਵੱਡੇ ਐਲਾਨ ਤੋਂ ਬਾਅਦ ਹੀ ਵਿਰੋਧੀ ਚੁੱਪ ਕਿਵੇਂ ਹੀ ਬੈਠ ਸਕਦੇ ਸੀ, ਜਿਸ ਨੂੰ ਲੈ ਹੀ Bikram Majithia ਨੇ ਭਗਵੰਤ ਸਰਕਾਰ ਨੂੰ ਘੇਰ ਲਿਆ ਤੇ ਉਹਨਾਂ ਵੱਲੋਂ ਕੀਤੇ ਪੰਜਾਬ 'ਚ ਵਾਅਦਿਆਂ ਤੇ ਸਵਾਲ ਚੁੱਕਤੇ। ਦਿੱਲੀ 'ਚ ਆਮ ਆਦਮੀ ਪਾਰਟੀ ਦੀ ਹੋਈ ਹਾਰ ਤੋਂ ਬਾਅਦ ਵਿਰੋਧੀ ਕੋਈ ਵੀ ਮੌਕਾ ਨਹੀਂ ਛੱਡ ਰਹੇ ਆਪ ਨੂੰ ਘੇਰਨ ਦਾ। ਹੁਣ ਆਪ ਦੀ ਸਰਕਾਰ ਸਿਰਫ ਪੰਜਾਬ 'ਚ ਹੀ ਰਹਿ ਗਈ ਹੈ, ਜਿਸ ਕਾਰਨ ਹੁਣ ਆਮ ਆਦਮੀ ਪਾਰਟੀ ਦਾ ਸਾਰਾ ਫੋਕਸ ਪੰਜਾਬ ਤੇ ਹੈ। ਜ਼ਿਕਰੇ ਖਾਸ ਹੈ ਕਿ 2027 'ਚ ਵਿਧਾਨ ਸਭਾ ਚੋਣਾਂ ਨੇ ਤੇ ਹੁਣ ਆਮ ਆਦਮੀ ਪਾਰਟੀ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ 2027 ਚੋਣਾਂ ਤੋਂ ਪਹਿਲਾਂ ਉਹ ਲੋਕਾਂ ਦੇ ਦਿਲਾਂ 'ਚ ਜਗ੍ਹਾ ਬਣਾ ਸਕਣ ਤੇ ਅਧੂਰੇ ਵਾਅਦਿਆਂ ਨੂੰ ਪੂਰਾ ਕਰ ਪੰਜਾਬ 'ਚ ਪਾਰਟੀ ਨੂੰ ਮਜ਼ਬੂਤ ਕਰ ਸਕਣ। ਤੇ ਹੁਣ ਆਉਣ ਵਾਲੇ ਸਮੇਂ 'ਚ ਦੇਖਣਾ ਬੇਹੱਦ ਦਿਲਚਸਪ ਹੋਵੇਗਾ ਕਿ ਆਪ ਦੀ ਅੱਗੇ ਦੀ ਕੀ ਰਣਨੀਤੀ ਰਹਿੰਦੀ ਹੈ ਤੇ ਆਉਣ ਵਾਲੇ ਸਮੇਂ 'ਚ ਪਾਰਟੀ ਕਿੱਥੇ ਸਟੈਂਡ ਕਰਦੀ ਹੈ ਤੇ ਲੋਕਾਂ ਨਾਲ ਕੀਤੇ ਕਿੰਨੇ ਵਾਅਦੇ ਆਮ ਆਦਮੀ ਪਾਰਟੀ ਪੂਰਾ ਕਰਦੀ ਹੈ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak.